ਇਹ ਤੁਹਾਡੇ ਸਾਹਮਣੇ ਗੁੱਸੇ 'ਚ ਪੁਤਲੇ ਫੂਕਦੇ ਲੋਕ ਆਪਣਾ ਰੋਸ ਕੱਢ ਰਹੇ ਨੇ ਆਮ ਆਦਮੀ ਪਾਰਟੀ ਦੇ MP Harinder Singh Khalsa ਤੇ। ਤੇ ਇੱਥੇ ਤੱਕ ਇਹਨਾਂ ਕਾਂਗਰਸੀ ਵਰਕਰਾਂ ਨੇ ਤਾਂ Harinder Singh Khalsa ਨੂੰ ਲਾਪਤਾ ਤੱਕ ਘੋਸ਼ਿਤ ਕੀਤਾ ਹੋਇਆ ਹੈ, ਕਿਉਂਕਿ MP ਸਾਹਿਬ ਨੇ MP ਬਣਨ ਤੋਂ ਬਾਅਦ ਇਸ ਹਲਕੇ 'ਚ ਆ ਕੇ ਆਪਣੀ ਸ਼ਕਲ ਤੱਕ ਨਹੀਂ ਦਿਖਾਈ। ਹੋਰ ਤਾਂ ਛੱਡੋ, ਬਲਕਿ ਇਹਨਾਂ ਨੇ MP ਨੂੰ ਲੱਭ ਕੇ ਲਿਆਉਣ ਵਾਲੇ ਤੇ 1 ਲੱਖ ਰੁਪਏ ਦਾ ਇਨਾਮ ਵੀ ਘੋਸ਼ਿਤ ਕੀਤਾ ਹੋਇਆ ਸੀ। ਤੇ ਹੁਣ ਇਹਨਾਂ ਦੇ ਇਲਜ਼ਾਮ ਨੇ ਕਿ ਸਭ ਦੇ ਬਾਵਜੂਦ Harinder Singh Khalsa ਨੇ ਕਦੇ ਸ਼ਕਲ ਨਹੀਂ ਵਿਖਾਈ, ਤਾਂ ਰੋਸ ਵਜੋਂ ਇਹਨਾਂ ਨੇ ਨਾਅਰੇਬਾਜ਼ੀ ਕੀਤੀ ਤੇ Harinder Singh Khalsa ਦਾ ਪੁਤਲਾ ਫੂਕਿਆ।
ਵਜ੍ਹਾ ਪਿਛਲੇ 18 ਦਸੰਬਰ ਨੂੰ ਅਸੀਂ ਨਵੀਂ Delhi ਵਿੱਚ ਜਾ ਕੇ ਲੋਕ ਸਭਾ ਪਾਰਲੀਮੈਂਟ ਦੇ ਅੱਗੇ ਜਾ ਕੇ 18 ਦਸੰਬਰ ਨੂੰ ਅਸੀਂ ਪ੍ਰਦਰਸ਼ਨ ਕੀਤਾ ਸੀ ਵਿਜੇ ਚੌਂਕ ਦੇ ਵਿੱਚ ਕਿ ਸਾਡੇ ਫਤਿਹਗੜ੍ਹ ਸਾਹਿਬ ਹਲਕੇ ਦੇ ਮੈਂਬਰ ਪਾਰਲੀਮੈਂਟ ਸ਼੍ਰੀ Harinder Singh Khalsa ਜੀ ਲਾਪਤਾ ਨੇ, ਕਿ ਜਿਹੜਾ ਇਹਨਾਂ ਨੂੰ ਲੱਭ ਕੇ ਲੈ ਕੇ ਆਊਗਾ 9 ਹਲਕਿਆਂ ਦੇ ਵਿੱਚ ਅਸੀਂ ਉਹਨੂੰ 1 ਲੱਖ ਰੁਪਏ ਇਨਾਮ ਦੇਵਾਂਗੇ। ਨਾ ਤਾਂ ਕੋਈ ਅੱਜ ਤੱਕ ਇਨਾਮ ਲੈਣ ਆਇਆ, ਨਾ ਹੀ ਕਿਸੇ ਨੇ ਸਾਨੂੰ ਸੂਹ ਦਿੱਤੀ ਹੈ। ਉਸ ਤੋਂ ਬਾਅਦ ਕਿਉਂਕਿ 7 ਔਰ 8 ਜਨਵਰੀ ਨੂੰ ਲਾਸਟ ਸੈਸ਼ਨ ਸੀ, ਫਿਰ ਅਸੀਂ ਗਏ, ਸਾਨੂੰ ਫਿਰ ਖਾਲਸਾ ਜੀ ਦਿਖਾਈ ਨਹੀਂ ਦਿੱਤੇ, ਕਿਉਂਕਿ ਉਹਨਾਂ ਨੇ ਇੰਨਾ ਅੜੀਅਲ ਰਵੱਈਆ ਬਣਾ ਰੱਖਿਆ ਵੀ ਕਿਸੇ ਹਲਕੇ ਦੇ ਵਿੱਚ ਮੈਂ ਨਹੀਂ ਜਾਣਾ, ਕਿਉਂਕਿ ਜਿੰਨੀ ਗ੍ਰਾਂਟ ਸੀਗੀ MP ਲੈਡ ਫੰਡ ਹੈ ਸਾਰਾ ਵਾਪਸ ਹੋ ਰਿਹਾ। ਉਹਨਾਂ ਨੂੰ ਚਾਹੀਦਾ ਸੀਗਾ ਵੀ ਜਿਹੜਾ, ਕਿਉਂਕਿ 2 ਮਹੀਨਿਆਂ ਬਾਅਦ ਜਿਹੜੀ ਹੈਗੀ ਹੈ ਲੋਕ ਸਭਾ ਦੀ ਮਿਆਦ ਖਤਮ ਹੋ ਜਾਣੀ ਹੈ, ਉਹ ਚਾਹੁੰਦੇ ਵੀ ਜਿੰਨਾ ਫੰਡ ਸੀਗਾ ਉਹਨੂੰ ਐਲੋਕੇਟ ਤਾਂ ਕਰ ਦਿੰਦੇ। ਉਹਨਾਂ ਦੇ ਅੜੀਅਲ ਰਵੱਈਏ ਤੋਂ ਤੰਗ ਆ ਕੇ ਅਸੀਂ ਉਹਨਾਂ ਨੂੰ ਮੁਰਦਾ ਸਮਝ ਕੇ ਅੱਜ ਉਹਨਾਂ ਦਾ ਪੁਤਲਾ ਫੂਕਿਆ, ਕਿਉਂਕਿ ਹੁਣ ਜਿਹੜੇ ਇਹ ਆਮ ਆਦਮੀ ਦੇ ਪਾਰਟੀ ਦੇ MP ਸੀਗੇ ਉਹ ਖਤਮ ਨੇ, ਅੱਜ ਤੋਂ ਬਾਅਦ ਉਹਨਾਂ ਦਾ ਚੈਪਟਰ ਵੀ ਅਸੀਂ ਖਤਮ ਕਰ ਦਿੱਤਾ।
ਉੱਥੇ ਜਦੋਂ ਪੱਤਰਕਾਰ ਨੇ ਕਾਂਗਰਸੀ ਵਰਕਰ ਨੂੰ ਸਵਾਲ ਕੀਤਾ ਕਿ ਉਹ ਆਪ MP ਤੇ ਤਾਂ ਇਲਜ਼ਾਮ ਲਗਾ ਰਹੇ ਨੇ, ਪਰ ਉਹਨਾਂ ਦੇ ਕਾਂਗਰਸੀ ਐਮਐਲਏ ਗੁਰਕੀਰਤ ਸਿੰਘ ਕੋਟਲੀ 7 ਸਾਲ ਤੋਂ ਸੱਤਾ 'ਚ ਨੇ ਤੇ ਕੋਈ ਕੰਮ ਉਹਨਾਂ ਨੇ ਵੀ ਨਹੀਂ ਕੀਤਾ, ਕਿ ਕੀ ਤੁਸੀਂ ਉਹਨਾਂ ਦਾ ਵੀ ਪੁਤਲਾ ਫੂਕੋਗੇ? ਤਾਂ ਕਾਂਗਰਸੀ ਵਰਕਰਾਂ ਨੇ ਕੰਮ ਤਾਂ ਕੀ ਗਿਣਾਉਣੇ ਸੀ, ਮਾਮਲਾ ਹੀ ਗੋਲਮੋਲ ਕਰ ਦਿੱਤਾ। ਤੁਸੀਂ ਵੀ ਦੇਖ ਲਓ।
ਅਸੀਂ ਅੱਜ ਜਿਹੜਾ ਪਾਰਟੀ ਆ, ਜਿਹੜਾ ਆਮ ਆਦਮੀ ਪਾਰਟੀ ਦਾ, ਦੇਖੋ ਆਮ ਆਦਮੀ ਦੇ MP ਸੀਗੇ, MP ਦੀ ਬੇਰੁਖੀ ਹੈ, MP ਤਾਂ ਅਸੀਂ ਆਉਂਦਾ ਹੀ ਨਹੀਂ ਇੱਥੇ, ਐਮਐਲਏ ਸਾਹਿਬ ਤਾਂ ਰੋਜ਼ ਇੱਥੇ ਰਹਿੰਦੇ ਆ, ਤੁਸੀਂ ਦੇਖ ਲਓ ਹੁਣ ਵੀ ਤੁਹਾਡੇ ਕੋਲ ਦੇ ਲੱਗੇ ਨੇ। ਜਿਹੜਾ ਮੁੱਦਾ ਹੈ ਉਹ ਉਹਨਾਂ ਦੀ ਗੈਰ ਹਾਜ਼ਰੀ ਦਾ, ਗੈਰ ਹਾਜ਼ਰੀ ਸਭ ਤੋਂ ਵੱਡੀ ਗੱਲ ਹੈ। ਤੁਸੀਂ ਮੈਨੂੰ ਦੱਸੋ ਇੱਥੇ ਆਏ ਨੇ MP ਸਾਹਿਬ? ਨਹੀਂ ਆਏ ਕਿਸੇ 7-9 ਹਲਕਿਆਂ ਦੇ ਵਿੱਚ, ਉਹਨਾਂ ਦੀ ਗੈਰ ਹਾਜ਼ਰੀ ਦਾ ਮੁੱਦਾ ਸਭ ਤੋਂ ਵੱਡਾ।
ਯਾਨੀ ਕਿ ਖੰਨਾ ਸ਼ਹਿਰ ਦੇ ਜਿਹਦੇ ਕਿ ਕੋਈ ਵੀ ਹਜੇ ਤੱਕ ਪ੍ਰਾਪਤੀ ਨਜ਼ਰ ਨਹੀਂ ਆ ਰਹੀ, congress ਸਰਕਾਰ ਨੂੰ ਬਣੇ ਨੂੰ ਵੀ 2 ਸਾਲ ਹੋ ਗਏ, ਕੋਈ ਪ੍ਰਾਪਤੀ ਨਹੀਂ ਹੈ, ਤੁਸੀਂ ਉਹਦੇ ਲਈ ਕੀ ਕਹੋਗੇ?
ਦੇਖੋ, ਮੈਂ ਇਸ ਚੀਜ਼ ਦੇ ਵਿੱਚ ਨਹੀਂ, ਜਿਹੜੀ ਸਰਕਾਰ ਹੈ ਉਹ ਲੱਗੀ ਹੋਈ ਹੈ, ਐਮਐਲਏ ਸਾਹਿਬ ਵੀ ਲੱਗੇ ਹੋਏ ਨੇ ਦਿਨ ਰਾਤ ਇੱਕ ਕਰਕੇ। ਸਾਡਾ ਜਿਹੜਾ ਮੁੱਦਾ ਅੱਜ ਸੀਗਾ, ਮੇਨ ਮੁੱਦਾ ਸਾਡਾ ਇਹ ਹੈ ਕਿ ਮੈਂਬਰ ਪਾਰਲੀਮੈਂਟ ਦੀ ਗੁੰਮਸ਼ੁਦਗੀ, ਕੋਈ ਨਾਮ ਲੈਣ ਨਹੀਂ ਆਇਆ, ਅਸੀਂ ਉਹਨਾਂ ਦਾ ਅੱਜ ਚੈਪਟਰ ਖਤਮ ਕਰਨ ਆਏ ਹਾਂ।
ਉੱਥੇ ਆਮ ਲੋਕਾਂ ਦਾ ਇਸ ਤੇ ਕਹਿਣਾ ਸੀ ਕਿ ਕਾਂਗਰਸੀ ਆਪ ਤਾਂ ਰੋਸ ਪ੍ਰਦਰਸ਼ਨ ਕਰ ਰਹੇ ਨੇ, ਪਰ ਉਹਨਾਂ ਦੇ ਆਪਣੇ ਹੀ ਐਮਐਲਏ ਹਲਕੇ 'ਚ ਕੋਈ ਕੰਮ ਨਹੀਂ ਕਰਵਾਉਂਦੇ।
ਪੁਤਲੇ ਫੂਕਣਾ ਹਰ ਇੱਕ ਦਾ ਜਮਹੂਰੀ ਹੱਕ ਆ। ਜੇ ਕੋਈ ਲੀਡਰ ਕੰਮ ਨਹੀਂ ਕਰਦਾ ਹੈਗਾ, ਉਹਨੂੰ ਸੁੱਤੀ ਨੀਂਦ ਤੋਂ ਜਗਾਉਣਾ ਸਾਡਾ ਫਰਜ਼ ਬਣਦਾ।
ਤੇ congress ਨੇ ਬਹੁਤ ਅੱਛਾ ਕੰਮ ਕੀਤਾ। ਮੇਰੀ congress ਨੂੰ ਇਹ ਪੁਰਜ਼ੋਰ ਸਲਾਹ ਹੈ ਕਿ ਉਹ ਇਕੱਲੇ ਖਾਲਸਾ ਜੀ ਦਾ MP ਦਾ ਕਿਉਂ ਪੁਤਲਾ ਫੂਕ ਰਹੇ ਨੇ? ਉਹਨਾਂ ਨੇ 4.75 ਸਾਲ ਕੰਮ ਨਹੀਂ ਕੀਤਾ ਹੈਗਾ। ਇਸ ਲਿਹਾਜ਼ ਨਾਲ ਤਾਂ ਸਾਡੇ ਜਿਹੜੇ ਖੰਨੇ ਦੇ MLA ਨੇ, ਉਹਨਾਂ ਨੇ 7 ਸਾਲ ਤੋਂ ਕੋਈ ਕੰਮ ਨਹੀਂ ਕੀਤਾ ਹੈਗਾ। ਉਹਨਾਂ ਦੇ ਵਿਰੁੱਧ ਵੀ ਇਹਨਾਂ ਨੂੰ ਬੋਲਣਾ ਚਾਹੀਦਾ, ਕਿਉਂਕਿ ਜਦੋਂ ਇੱਕ ਲੀਡਰ ਬਣ ਜਾਂਦਾ, ਉਹ ਸਾਰੀਆਂ ਪਾਰਟੀਆਂ ਦਾ ਸਾਂਝਾ ਹੁੰਦਾ। ਤੇ ਉਸ ਲਿਹਾਜ਼ ਨਾਲ ਸਰਦਾਰ ਗੁਰਕੀਰਤ ਸਿੰਘ MLA Kotli ਨੂੰ ਵੀ ਪੁੱਛਿਆ ਜਾਣਾ ਚਾਹੀਦਾ ਵੀ ਉਹ ਕਿੱਥੇ ਨੇ ਤੇ ਖੰਨੇ ਨੂੰ ਲਵਾਰਿਸ ਛੱਡ ਕੇ ਉਹ ਅੱਜ ਕੱਲ੍ਹ ਕਿਤੇ ਨਜ਼ਰ ਨਹੀਂ ਆ ਰਹੇ ਤੇ ਖੰਨੇ ਦੇ ਹਾਲਾਤ ਬਹੁਤ ਬੁਰੇ ਨੇ। ਇਹਦੇ ਬਾਰੇ ਉਹਨਾਂ ਨੂੰ ਸਵਾਲ ਪੁੱਛਣਾ ਬਣਦਾ, ਖਾਲਸਾ ਜੀ ਨੂੰ ਵੀ ਬਣਦਾ।
ਕਾਬਿਲੇ ਗੌਰ ਹੈ ਕਿ ਲੋਕ ਸਭਾ ਚੋਣਾਂ ਸਿਰ ਤੇ ਨੇ ਤੇ congress ਹੋਵੇ ਚਾਹੇ ਕੋਈ ਹੋਰ ਪਾਰਟੀ, ਇੱਕ ਦੂਜੇ ਤੇ ਇਲਜ਼ਾਮ ਲਗਾਉਂਦੀ ਨਜ਼ਰ ਆ ਰਹੀ ਹੈ, ਪਰ ਆਮ ਜਨਤਾ ਦਾ ਇੱਥੇ ਕੋਈ ਨਹੀਂ ਸੋਚ ਰਿਹਾ। ਖੰਨਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।